ਹਾਂਜੀ, ਬਹੁਤ ਮਹੱਤਵਪੂਰਨ ਪਿਆਰੇ ਵਿਦਿਆਰਥੀਓ, ਬਹੁਤ ਜ਼ਿਆਦਾ ਮਹੱਤਵਪੂਰਨ ਸੂਚਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਪੱਤਰ ਦੇ ਜ਼ਰੀਏ ਜਿਨ੍ਹਾਂ ਵਿਦਿਆਰਥੀਆਂ ਨੇ meritorious ਸਕੂਲ ਵਿੱਚ ਜਿਹੜੀਆਂ ਮਿਤੀਆਂ ਨੂੰ ਦਾਖਲਾ ਪ੍ਰਾਪਤ ਕੀਤਾ ਸੀਗਾ, ਮਤਲਬ ਵੀ counselling ਕਰਵਾਈ ਗਈ ਸੀਗੀ counselling ਕਰਵਾਈ ਗਈ ਸੀ, ਪਰੰਤੂ ਸੰਬੰਧਿਤ ਜਿਹੜੇ ਸਕੂਲ ਆ ਉਹਨਾਂ ਵਿੱਚ ਸੀਟ ਅਲਾਟ ਹੋਣ ਤੇ ਆਪਣੀ ਹਾਜ਼ਰੀ ਨਹੀਂ ਦਿੱਤੀ ਸੀਗੀ। ਸੋ ਉਹਨਾਂ ਵਾਸਤੇ ਜਿਹੜਾ ਪੱਤਰ ਹੈਗਾ, ਉਹ ਸੰਬੰਧਿਤ ਸਕੂਲ ਵਿੱਚ ਆਪਣੀ ਹਾਜ਼ਰੀ ਜਿਹੜੀ ਪ੍ਰਗਟ ਕਰਨ। Society for Promotion of Quality Education for Poor and Meritorious Students of Punjab ਦੇ ਵੱਲੋਂ ਜਿਹੜਾ ਇਹ ਜਨਤਕ ਸੂਚਨਾ ਦੇ ਹਿੱਤ ਜਿਹੜਾ ਪੱਤਰ ਜਾਰੀ ਕੀਤਾ ਗਿਆ, ਇਹ ਵਿਖਾ ਦਿੰਦੇ ਹਾਂ ਤੁਹਾਨੂੰ ਜਿਹੜਾ ਕਿਸ ਤਰ੍ਹਾਂ ਦੇ ਨਾਲ ਮੈਂ ਜਨਤਕ ਸੂਚਨਾ ਜਿਹੜੀ meritorious ਸੁਸਾਇਟੀ ਵੱਲੋਂ meritorious ਸਕੂਲਾਂ ਲਈ ਦਾਖਲੇ ਹਿੱਤ ਮਿਤੀ ਨੌਂ ਪੰਜ ਦੋ ਹਜ਼ਾਰ ਚੌਵੀ ਤੋਂ ਤੇਰਾਂ ਪੰਜ ਦੋ ਹਜ਼ਾਰ ਚੌਵੀ ਅਤੇ ਸੋਲਾਂ ਪੰਜ ਦੋ ਹਜ਼ਾਰ ਚੌਵੀ ਅਤੇ ਸਤਾਰਾਂ ਪੰਜ ਦੋ ਹਜ਼ਾਰ ਚੌਵੀ ਨੂੰ counselling ਕਰਵਾਈ ਗਈ ਸੀਗੀ। ਇਸ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੂੰ counselling ਦੌਰਾਨ ਵੱਖ-ਵੱਖ meritorious ਸਕੂਲਾਂ ਵਿੱਚ ਸੀਟਾਂ ਅਲਾਟ ਕੀਤੀਆਂ ਗਈਆਂ ਹਨ, ਉਹਨਾਂ ਵਿੱਚੋਂ ਕੁਝ ਵਿਦਿਆਰਥੀਆਂ ਨੇ ਅਜੇ ਤੱਕ ਅਲਾਟ ਹੋਏ ਸਕੂਲਾਂ ਵਿੱਚ ਹਾਜ਼ਰੀ ਨਹੀਂ ਦਿੱਤੀ। ਅਜਿਹੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਮਿਤੀ ਤੇਈ ਪੰਜ ਦੋ ਹਜ਼ਾਰ ਚੌਵੀ ਵੀਰਵਾਰ ਜਾਣੀ ਕਿ ਸਵੇਰੇ ਨੌਂ ਵਜੇ ਤੱਕ ਹਰ ਹਾਲਤ ਵਿੱਚ ਆਪਣੇ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਕਰਨਾ ਯਕੀਨੀ ਬਣਾਉਣ। ਮਿਤੀ ਜਿਹੜਾ ਹੈਗਾ ਤੇਈ ਪੰਜ ਦੋ ਹਜ਼ਾਰ ਚੌਵੀ ਨੂੰ ਸਵੇਰੇ ਨੌਂ ਵਜੇ ਤੱਕ ਜਿਹੜਾ ਦੱਸਿਆ ਵੀ ਜਿਹੜਾ ਸੰਬੰਧਿਤ ਤੁਹਾਨੂੰ ਸਕੂਲ ਅਲਾਟ ਹੋਇਆ ਸੀਟ ਜਿੱਥੇ, ਉੱਥੇ ਤੁਸੀਂ ਰਿਪੋਰਟ ਕਰਨੀ ਹੈਗੀ, ਰਿਪੋਰਟ ਕਰਨਾ ਯਕੀਨੀ ਬਣਾਉਣਾ ਹਰ ਹਾਲਤ ਦੇ ਵਿੱਚ। ਜੇਕਰ ਉਹ ਨਹੀਂ ਆਉਂਦੇ ਤਾਂ ਉਹਨਾਂ ਵੱਲੋਂ ਮਿਤੀ ਤੇਈ ਤੇਈ ਪੰਜ ਦੋ ਹਜ਼ਾਰ ਚੌਵੀ ਤੱਕ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਨਹੀਂ ਕੀਤਾ ਜਾਂਦਾ, ਤਾਂ ਇਹ ਸਮਝ ਲਿਆ ਜਾਵੇਗਾ ਕਿ ਸੰਬੰਧਿਤ ਵਿਦਿਆਰਥੀ meritorious ਸਕੂਲ ਵਿੱਚ ਦਾਖਲਾ ਨਹੀਂ ਲੈਣਾ ਚਾਹੁੰਦਾ ਤੇ ਉਸ ਨੂੰ ਅਲਾਟ ਹੋਈ ਸੀਟ ਖਾਲੀ ਸਮਝ ਲਈ ਜਾਵੇਗੀ। ਇਸ ਸਥਿਤੀ ਵਿੱਚ ਮੈਰਿਟ ਲਿਸਟ ਵਿੱਚੋਂ ਅਗਲੇ ਉਮੀਦਵਾਰ ਨੂੰ ਦਾਖਲੇ ਹਿੱਤ ਵਿਚਾਰ ਲਿਆ ਜਾਵੇਗਾ। ਜਿਹੜੇ ਵਿਦਿਆਰਥੀ ਮਿਤੀ ਤੇਈ ਪੰਜ ਦੋ ਹਜ਼ਾਰ ਚੌਵੀ ਤੱਕ ਵੀ ਰਿਪੋਰਟ ਨਹੀਂ ਕਰਦੇ, ਅਜਿਹੇ ਵਿਦਿਆਰਥੀਆਂ ਦਾ meritorious ਸਕੂਲਾਂ ਵਿੱਚ ਦਾਖਲੇ ਲਈ ਕਲੇਮ ਖਤਮ ਹੋ ਜਾਵੇਗਾ ਤੇ ਉਸ ਨੂੰ ਭਵਿੱਖ ਵਿੱਚ ਕਦੇ ਵੀ ਇਸ ਲਈ ਇਸ ਸੀਟ ਲਈ ਦੁਬਾਰਾ ਨਹੀਂ ਵਿਚਾਰਿਆ ਜਾਵੇਗਾ। ਸੋ ਪ੍ਰੋਜੈਕਟ ਡਾਇਰੈਕਟਰ ਦੇ ਵੱਲੋਂ ਜਿਹੜਾ ਇਹ ਜਾਰੀ ਕੀਤਾ ਗਿਆ ਪੱਤਰ, ਇੱਕ ਵਾਰ ਫੇਰ ਵਿਖਾ ਦਿੰਦੇ ਹਾਂ ਤੁਹਾਨੂੰ ਸਾਰਾ ਪੱਤਰ ਜਿਹੜਾ ਹੈਗਾ ਵੀ ਜਿਹੜੇ ਵਿਦਿਆਰਥੀਆਂ ਨੇ ਨੌਂ ਪੰਜ ਚੌਵੀ ਤੋਂ ਤੇਰਾਂ ਪੰਜ ਚੌਵੀ ਤੇ ਸੋਲਾਂ ਪੰਜ ਚੌਵੀ ਤੇ ਸਤਾਰਾਂ ਪੰਜ ਚੌਵੀ ਨੂੰ counselling ਕਰਵਾਈ ਸੀਗੀ ਤੇ ਜਿਹੜਾ ਉਹਨਾਂ ਨੂੰ ਸੀਟ ਪ੍ਰਾਪਤ ਹੋ ਗਈ ਜਿਹੜੀ ਸੰਬੰਧਿਤ meritorious ਸਕੂਲ ਵਿੱਚ, ਪਰ ਉਹਨਾਂ ਨੇ ਆਪਣੀ ਹਾਜ਼ਰੀ ਨਹੀਂ ਦਿੱਤੀ, ਉੱਥੇ ਰਿਪੋਰਟ ਨਹੀਂ ਕੀਤਾ। ਉੱਥੇ ਜਿਹੜੀ ਹੈਗੀ ਉਹਨਾਂ ਨੇ ਹਾਜ਼ਰੀ ਦੇਣੀ ਹੈਗੀ ਤੇਈ ਪੰਜ ਚੌਵੀ ਨੂੰ ਸਵੇਰੇ ਨੌਂ ਵਜੇ ਤੱਕ। ਜੇਕਰ ਹਾਜ਼ਰ ਹੋ ਜਾਣਗੇ ਤਾਂ ਠੀਕ ਆ, ਉਹ ਆਪਣਾ ਹੱਕਦਾਰ ਬਣ ਜਾਣਗੇ ਦਾਖਲੇ ਦੇ। ਜੇਕਰ ਹਾਜ਼ਰ ਨਹੀਂ ਹੁੰਦੇ ਤਾਂ ਸਮਝ ਲਿਆ ਜਾਵੇਗਾ ਕਿ ਉਹਨਾਂ ਦੀ ਸੀਟ ਖਾਲੀ ਆ, ਖਾਲੀ ਸਮਝ ਲਈ ਜਾਵੇਗੀ। ਠੀਕ ਆ ਜੀ। ਤਾਂ ਫਿਰ ਜਿਹੜਾ ਮੈਰਿਟ ਲਿਸਟ ਵਿੱਚੋਂ ਅਗਲੇ ਉਮੀਦਵਾਰ ਨੂੰ ਜਿਹੜਾ ਦਾਖਲੇ ਹਿੱਤ ਦੇ ਲਈ ਵਿਚਾਰ ਲਿਆ ਜਾਵੇਗਾ। ਸੋ ਜਿਹੜੇ ਵਿਦਿਆਰਥੀ, ਉਹ ਜਾਣਕਾਰੀ ਬਹੁਤ ਮਹੱਤਵਪੂਰਨ ਅੱਗੇ ਸਾਂਝੀ ਕਰੀਏ, ਸਾਰੇ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਛੁੱਟੀਆਂ ਹੋਣ ਕਾਰਨ ਵਿਦਿਆਰਥੀ ਕਿਸੇ ਭਰਮ ਭੁਲੇਖੇ 'ਚ ਨਾ ਰਹਿ ਜਾਣ ਵੀ ਛੁੱਟੀਆਂ ਨੇ। ਤੁਸੀਂ ਭਾਈ ਸੰਬੰਧਿਤ ਸਟੇਸ਼ਨ ਤੇ ਆਪਣੀ ਹਾਜ਼ਰੀ ਜਿਹੜੀ ਜ਼ਰੂਰ ਦੇਣੀ ਆ, ਤਾਂ ਤੁਸੀਂ ਆਪਣੀ ਸੀਟ ਦੇ ਦਾਅਵੇਦਾਰ ਬਣੋਗੇ, ਹੱਕਦਾਰ ਬਣੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਅਪ ਟੂ ਡੇਟ ਸਾਂਝੀ ਕੀਤੀ ਜਾਂਦੀ ਆ। ਇਹਨੂੰ ਲਾਈਕ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵਿਦਿਆਰਥੀਆਂ ਕੋਲ ਆਪਾਂ ਇਸ ਗੱਲ ਨੂੰ ਪਹੁੰਚਾਈਏ।